News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਮੌਸਮ ਦੀ ਖਰਾਬੀ ਅਤੇ ਸੰਘਣੀ ਧੁੰਦ ਕਾਰਨ ਸੜਕ ਹਾਦਸੇ ਅਤੇ ਹੋਰ ਵੱਡੀਆਂ ਦੁਰਘਟਨਾ ਵਾਪਰ ਰਹੀਆਂ ਹਨ, ਇਸੇ ਨੂੰ ਮੱਦੇਨਜ਼ਰ ਰੱਖਦਿਆਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅਥਾਰਟੀ ਵੱਲੋਂ ਇੱਥੋਂ ਉੱਡਣ ਵਾਲੀਆਂ ਕਈ ਉਡਾਣਾਂ ਰੱਦ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਅਹਿਮਦਾਬਾਦ ਨੂੰ ਜਾਣ ਵਾਲੀ ਉਡਾਣ ਵੀ ਰੱਦ ਕੀਤੀ ਗਈ ਹੈ, ਦਿੱਲੀ ਨੂੰ ਜਾਣ ਵਾਲੀ ਵੀ ਰੱਦ ਕੀਤੀ ਗਈ ਹੈ, ਮੁੰਬਈ ਅਤੇ ਪੂਨਾ ਨੂੰ ਉੱਡਣ ਵਾਲੀਆਂ ਉਡਾਣਾਂ ਵੀ ਰੱਦ ਕੀਤੀਆਂ ਗਈਆਂ ਹਨ ਅਤੇ ਕੁਆਲਾਲੰਪੁਰ ਅਤੇ ਹੋਰ ਕਈ ਉਡਾਣਾਂ ਦੇਰੀ ਨਾਲ ਇੱਥੋਂ ਪ੍ਰਸਥਾਨ ਕੀਤੀਆਂ ਹਨ, ਜਿਸ ਕਰਕੇ ਇੱਥੇ ਯਾਤਰੀਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੰਘਣੀ ਧੁੰਦ ਅਤੇ ਠੰਡ ਕਾਰਨ ਯਾਤਰੀ ਬੜੀ ਮੁਸ਼ਕਲ ਵਿੱਚ ਹਨ। ਦੀ ਕੁਝ ਯਾਤਰੀਆਂ ਨਾਲ ਗੱਲ ਕਰ ਰਹੇ ਹਾਂ ਵੀ ਉਹਨਾਂ ਦੀ ਉਡਾਨ ਰੱਦ ਹੋਣ ਕਾਰਨ ਕੀ ਮੁਸ਼ਕਲ ਆ ਰਹੀ ਹੈ।
ਹਾਂਜੀ ਸਰ, ਅਸੀਂ ਆਪਣੀ ਇੱਥੋਂ ਅੰਮ੍ਰਿਤਸਰ ਤੋਂ ਕਰਾਈ ਹੈ ਘਰ ਦੀ ਜਿਹੜੀ ਫਲਾਈਟ ਕਰਾਈ ਸੀ। ਸਾਨੂੰ ਹੁਣ ਏਅਰਪੋਰਟ ਵਾਲੇ ਕਹਿ ਰਹੇ ਆ ਕਿ ਤੁਹਾਨੂੰ ਅਸੀਂ ਦਿੱਲੀ ਤੱਕ ਜਿਹੜਾ ਵਾ ਉਹ ਤੁਹਾਨੂੰ ਰਿਫੰਡ ਕਰ ਦਿੰਦੇ ਹਾਂ, ਉਸ ਤੋਂ ਅੱਗੇ ਨਹੀਂ ਕਰਾਂਗੇ। ਜਦ ਕਿ ਅਸੀਂ ਇੰਨੀ ਮੁਸ਼ਕਿਲ ਨਾਲ ਆਪਣਾ ਸਾਰਾ ਅਰੇਂਜਮੈਂਟ ਕੀਤਾ, ਇਹ 'ਚ ਸਾਡੀ ਕੀ ਗਲਤੀ? ਅਸੀਂ ਤਾਂ ਆਪਣੇ ਪੂਰੇ ਟਾਈਮ ਦੇ ਨਾਲ ਇੱਥੇ ਪਹੁੰਚੇ ਹਾਂ। ਅੱਗੋਂ ਫਲਾਈਟ ਇਹਨਾਂ ਨੇ ਗਈ ਆ ਨਹੀਂ ਗਈ, ਉਹ ਇਹਨਾਂ ਦੀ ਜ਼ਿੰਮੇਵਾਰੀ, ਇਹ ਰਿਸਪੋਂਸੀਬਲ ਹੈਗੇ ਆ। ਪਰ ਸਾਨੂੰ ਇਹ ਕੋਈ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਰਹੇ ਅਤੇ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ। ਅਸੀਂ ਉਹ 'ਤੇ ਮੌਕੇ 'ਤੇ ਉਡੀਕ ਕਰ ਰਹੇ ਹਾਂ ਕਿ ਸਾਨੂੰ ਇਹ ਜਿਹੜੀ ਸਾਡੀ ਅਗਲੀ ਡੇਟ ਦੇ ਦੇਣ ਜਾਂ ਸਾਡੇ ਪੈਸੇ ਜਿਹੜੇ ਪੂਰੇ ਰਿਫੰਡ ਕਰਨ।
ਨਹੀਂ ਨਹੀਂ, ਤੁਸੀਂ ਕਿੱਥੇ ਜਾ ਰਹੇ ਸੀ?
ਹਾਂ ਬਿਲਕੁਲ। ਅਸੀਂ ਇੱਥੋਂ ਬੇਟੇ ਨੇ ਜਾਣਾ ਸੀ ਦਿੱਲੀ, ਇੱਥੋਂ ਦਿੱਲੀ ਹੋ ਕੇ ਕੈਲਗਰੀ ਜਾਣਾ ਸੀ।
ਕੈਲਗਰੀ। ਤੇ ਕੀ ਕੀ ਹੁਣ ਉਡਾਨ ਰੱਦ ਹੋ ਗਈ ਆ?
ਕਨੈਕਟਡ ਸਾਡੀ ਫਲਾਈਟ ਆ। ਹਾਂ, ਰੱਦ ਹੋ ਗਈ ਹੈ ਜੀ।
ਤੇ ਇਹਦੇ ਸੰਬੰਧੀ ਤੁਹਾਨੂੰ ਕੁਝ ਇਹਨਾਂ ਵੱਲੋਂ ਪਹਿਲਾਂ ਜਾਣਕਾਰੀ ਦਿੱਤੀ ਗਈ ਏਅਰਪੋਰਟ ਅਥਾਰਟੀ ਵੱਲੋਂ?
ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਤੇ ਹੁਣ ਤੁਹਾਨੂੰ ਕੀ ਕਹਿ ਰਹੇ ਨੇ ਇਹ?
ਹੁਣ ਸਰ ਸਾਡੇ ਪੈਸੇ ਨਹੀਂ ਰਿਫੰਡ ਕਰ ਰਹੇ, ਜਾਂ ਤਾਂ ਕੰਪਲੀਟ ਰਿਫੰਡ ਕਰਨ ਜਾਂ ਬੱਚੇ ਨੂੰ ਕੋਈ ਅਗਲੀ ਡੇਟ ਦੇ ਦੇਣ ਕਿ ਅਸੀਂ ਇਹਨਾਂ ਪੈਸਿਆਂ ਵਿੱਚ ਹੀ ਲੈ ਕੇ ਜਾਵਾਂਗੇ, ਅਤੇ ਉਹ ਸਾਡੇ ਵਾਸਤੇ ਸਹੀ ਹੈਗਾ।
ਨਹੀਂ, ਇਸ ਸੰਬੰਧੀ ਤੁਹਾਨੂੰ ਜਿਹੜੀ ਨੈਕਸਟ ਫਲਾਈਟ ਦਾ ਬਾਰੇ ਵੀ ਨਹੀਂ ਦੇ ਰਿਹਾ ਵੀ ਕੰਸੈਕਸ਼ਨ ਵੀ ਇਸੇ ਚ ਤੁਸੀਂ
ਸਰ ਦਿੱਲੀ ਤੱਕ ਕਹਿ ਰਿਹਾ ਕਿ ਤੁਹਾਡਾ ਰਿਫੰਡ ਕਰਦਾ, ਉਸ ਤੋਂ ਅੱਗੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕਹਿ ਰਹੇ।
ਉਸ ਤੋਂ ਅੱਗੇ ਨਹੀਂ?
ਨਾ, ਉਸ ਤੋਂ ਅੱਗੇ ਨਹੀਂ।
ਤੁਸੀਂ ਇਸ ਸੰਬੰਧੀ ਏਅਰਪੋਰਟ ਅਥਾਰਟੀ ਤੋਂ ਕੀ ਮੰਗ ਕਰਦੇ ਜੀ?
ਸਰ ਅਸੀਂ ਤਾਂ ਪਹਿਲਾਂ ਇਹ ਗੱਲ ਕਵਾਂਗੇ ਕਿ ਜਿਹੜੇ ਬੱਚੇ ਵੀ ਜਿਨ੍ਹਾਂ ਨੂੰ ਇੱਦਾਂ ਫਲਾਈਟਾਂ ਕੈਂਸਲ ਹੋ ਰਹੀਆਂ, ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਮੈਸੇਜ ਦਿੱਤੀ ਜਾਵੇ, ਫੋਨ 'ਤੇ ਮੈਸੇਜ ਕੀਤਾ ਜਾਵੇ, ਸੂਚਨਾ ਦਿੱਤੀ ਜਾਵੇ ਜਾਂ ਫਿਰ ਉਹਨਾਂ ਦੀ ਡੇਟਾਂ ਅੱਗੇ ਵਧਾ ਕੇ ਉਹਨਾਂ ਨੂੰ ਪਹੁੰਚਾਇਆ ਜਾਵੇ।
ਤੁਸੀਂ ਦੇਖ ਰਹੇ ਜੇ ਕਿ ਫਲਾਈਟਾਂ ਰੱਦ ਹੋਣ ਕਾਰਨ ਇੱਥੇ ਯਾਤਰੀ ਕਿਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ, ਜਿਨ੍ਹਾਂ ਵਿੱਚ ਨਿੱਕੇ ਨਿੱਕੇ ਬੱਚੇ ਅਤੇ ਲੇਡੀਜ਼ ਵੀ ਹਨ। ਪਰ ਯਾਤਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੀਆਂ ਜੋ ਫਲਾਈਟ ਰੱਦ ਹੋਣ ਤੇ ਟਿਕਟਾਂ ਸੀ, ਉਹ ਰਿਫੰਡ ਵੀ ਨਹੀਂ ਕੀਤੀਆਂ ਜਾ ਰਹੀਆਂ। ਜੀ, ਅਸੀਂ ਗੱਲ ਕਰ ਰਹੇ ਹਾਂ ਯਾਤਰੀਆਂ ਨਾਲ ਵੀ ਇਹਨਾਂ ਦੀ ਫਲਾਈਟ ਰੱਦ ਹੋਣ ਕਾਰਨ ਇਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ। ਆਪਣਾ ਨਾਂ ਦੱਸ ਕੇ ਭਾਜੀ ਦੱਸਿਓ ਜੀ।
ਹਾਂਜੀ, ਮੇਰਾ ਨਾਂ ਦਲੇਰ ਸਿੰਘ ਆ ਜੀ। ਮੈਂ ਗੁਰਦਾਸਪੁਰ ਤੋਂ ਆ, ਜਿੱਦਾਂ ਡਿਸਟ੍ਰਿਕਟ ਗੁਰਦਾਸਪੁਰ ਤੋਂ, ਅਤੇ ਅੰਮ੍ਰਿਤਸਰ ਤੋਂ ਇੱਥੋਂ ਫਲੈਟ ਸੀ, ਏਅਰਪੋਰਟ ਤੋਂ ਦਿੱਲੀ ਜਾਣਾ ਸੀ, ਦਿੱਲੀ ਤੋਂ ਦੋਹਾ ਕਤਰ ਜਾਣਾ ਸੀ, ਅਤੇ ਬੈਡ ਵੈਦਰ ਕਰਕੇ ਫਲੈਟ ਰੱਦ ਹੋ ਗਈ ਆ। ਅਤੇ ਰੱਦ ਹੋਣ ਦੇ ਕਰਕੇ ਇੱਥੇ ਕੋਈ ਸੁਵਿਧਾ ਨਹੀਂ ਆ ਰਹਿਣ ਦੀ, ਵੀ ਜਿੱਦਾਂ ਇਹ ਕਹਿੰਦੇ ਵੀ ਤੁਹਾਨੂੰ ਇੱਕ ਦੋ ਦਿਨ ਬਾਅਦ ਅਸੀਂ ਫਲੈਟ ਦਾਂਗੇ।
ਨਹੀਂ, ਜਿਨ੍ਹਾਂ ਯਾਤਰੀਆਂ ਦੀਆਂ ਫਲਾਈਟਾਂ ਰੱਦ ਹੋਈਆਂ ਨੇ, ਉਹਨਾਂ ਦੇ ਕੋਈ ਰਹਿਣ ਸਹਿਣ ਦਾ ਪ੍ਰਬੰਧ ਜਾਂ ਕੋਈ ਅਥਾਰਟੀ ਵੱਲੋਂ ਤੁਹਾਨੂੰ ਦੱਸੇਗਾ ਕੀਤਾ ਗਿਆ?
ਨਹੀਂ, ਕੋਈ ਨਹੀਂ ਦੱਸਿਆ ਗਿਆ ਜੀ। ਉਹ ਕਹਿੰਦੇ ਵੀ ਜਿੱਥੇ ਤੁਸੀਂ ਆਏ ਉੱਥੇ ਜਾ ਸਕਦੇ ਆ ਅਤੇ ਫਿਰ ਅਗਲੇ ਦਿਨ ਆਓ, ਇੱਦਾਂ ਕਹਿਣ ਡੇ ਆ। ਵੀ ਕੋਈ ਰਹਿਣ ਦੀ ਸੁਵਿਧਾ ਕੁਛ ਨਹੀਂ ਹੈ ਨਾ।
ਤੁਸੀਂ ਕਿੱਥੋਂ ਆਏ ਸੀ?
ਅਸੀਂ ਗੁਰਦਾਸਪੁਰ ਤੋਂ ਆਏ ਜੀ।
ਤੇ ਹੁਣ ਇੰਨੀ ਧੁੰਦ ਚ ਆਏ ਜੇ?
ਧੁੰਦ 'ਚ ਬਹੁਤ ਹੁਣ ਮੁਸ਼ਕਿਲ ਜਾਣਾ ਵਾ, ਅਤੇ ਗੱਡੀ ਵੀ ਕਿਰਾਏ 'ਤੇ ਕਰਕੇ ਜਿੱਦਾਂ ਆਏ ਸੀ, ਅਤੇ ਹੁਣ ਫੇਰ ਗੱਡੀ ਜਿੱਦਾਂ ਮੰਗਵਾਈ ਹੈ, ਚਲ ਗਏ ਸੀ, ਅਤੇ ਫੇਰ ਹੁਣ ਜਾਣਾ ਬਹੁਤ ਮੁਸ਼ਕਿਲ ਆ ਧੁੰਦ।
ਨਹੀਂ, ਜਿਹੜੀ ਟਿਕਟ ਰਿਫੰਡ ਆ, ਇਹਦੇ ਸੰਬੰਧੀ ਤੁਹਾਨੂੰ ਉਹਨਾਂ ਨੇ ਕੋਈ ਰਿਟਰਨ 'ਚ ਜਾਂ ਕੋਈ ਗੱਲਬਾਤ ਕੀਤੀ ਹੈ ਵੀ ਹੋ ਜਾਊਗੀ ਜਾਂ ਕਿਸ ਤਰ੍ਹਾਂ?
ਇਹ ਰਿਟਰਨ 'ਚ ਤਾਂ ਨਹੀਂ ਕੋਈ ਦਿੱਤਾ ਇਹਨਾਂ ਨੇ, ਅਤੇ ਉੱਦਾਂ ਕਹਿੰਦੇ ਵੀ ਰਿਫੰਡ ਹੋ ਜਾਏਗੀ ਟਿਕਟ, ਅਤੇ ਜਾਂ ਤੁਹਾਨੂੰ ਅਸੀਂ ਟਿਕਟ ਵੀ ਤੁਹਾਨੂੰ ਇੱਕ ਇੱਕ ਜਾਂ ਇੱਕ ਦੋ ਦਿਨ ਬਾਅਦ ਟਿਕਟ ਦਾਂਗੇ ਵੀ ਭੇਜਾਂਗੇ ਜ਼ਰੂਰ, ਇੱਦਾਂ ਕਹਿੰਦੇ ਆ।
ਠੀਕ ਹੈ।